ਜੈ ਸ਼੍ਰੀ ਰਾਧੇ, ਰਾਮ ਰਾਮ ਜੀ। ਮੈਂ ਮਿੱਠੂ ਮਹਾਜਨ, ਮੈਂ ਤੁਹਾਨੂੰ ਨਵੇਂ ਸਾਲ ਦੀਆਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਪੂਰੇ ਭਾਰਤ ਵਾਸੀਆਂ ਨੂੰ ਵੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਜੋ ਕਿ ਸਾਡੇ ਦੋਸਤ ਵਿਦੇਸ਼ਾਂ 'ਚ ਵੀ ਬੈਠੇ ਆ, ਉਹਨਾਂ ਨੂੰ ਵੀ ਨਵਾਂ ਸਾਲ ਦੀ ਲੱਖ ਲੱਖ ਮੁਬਾਰਕਾਂ। ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਨਵੇਂ ਸਾਲ 2024 ਜਿਹੜਾ ਕਿ ਕੱਲ੍ਹ ਚੜ੍ਹੇਗਾ, ਸਾਰਿਆਂ ਅੱਗੇ ਬੇਨਤੀ ਹੈ ਕਿ ਆਪਸੀ ਸਾਰੇ ਹੀ ਭਾਈਚਾਰਾ ਬਣਾ ਕੇ ਰੱਖਣ। ਆਉਣ ਵਾਲੇ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਤਿਉਹਾਰ ਸਾਰੇ ਹੀ ਜਾਤੀ ਪਾਤੀ ਤੋਂ ਉੱਠ ਕੇ ਇੱਕ ਮੰਚ ਤੇ ਰਲ ਮਿਲ ਕੇ ਮਨਾਉਣ, ਆਪਸੀ ਭਾਈਚਾਰਾ ਸਾਂਝ ਬਣਾ ਕੇ ਰੱਖਣ। ਉਸ ਤੋਂ ਬਾਅਦ ਮੈਂ ਇੱਕ ਸੰਦੇਸ਼ ਹੋਰ ਦੇਣਾ ਚਾਹੁੰਦਾ ਕਿ 13 ਜਨਵਰੀ ਜਾਂ 14 ਜਨਵਰੀ ਨੂੰ ਲੋਹੜੀ ਦਾ ਤਿਉਹਾਰ ਹੈ। ਉਹਦੇ ਵਿੱਚ ਮੈਨੂੰ ਪਤਾ ਲੱਗਾ ਕਿ ਧਾਰੀਵਾਲ ਦੇ ਕੁਝ ਦੁਕਾਨਦਾਰ ਚਾਈਨਾ ਡੋਰ ਵੇਚ ਰਹੇ ਨੇ, ਕੁਝ ਇੱਕ ਦੋ ਪਿੰਡਾਂ ਦੇ ਵੀ ਦੁਕਾਨਦਾਰ ਚਾਈਨਾ ਡੋਰ ਵੇਚ ਰਹੇ ਨੇ। ਮੈਂ ਉਹਨਾਂ ਅੱਗੇ ਵੀ ਬੇਨਤੀ ਕਰਦਾ ਕਿ ਇਹ ਡੋਰ ਨੂੰ ਨਾ ਵੇਚੋ, ਕਿਉਂਕਿ ਚਾਈਨਾ ਡੋਰ ਨਾਲ ਬਹੁਤ ਹੀ ਜੀਵਾਂ ਦਾ ਨੁਕਸਾਨ ਹੁੰਦਾ ਹੈ, ਪੰਛੀਆਂ ਦਾ ਨੁਕਸਾਨ ਹੁੰਦਾ ਹੈ। ਜੋ ਰਾਹ 'ਚ ਆਂਦੇ ਕਿਸੇ ਦੀ ਧੌਣ ਕੱਟੀ ਜਾਂਦੀ ਹੈ, ਕਿਸੇ ਦਾ ਕੁਛ ਹੁੰਦਾ ਹੈ, ਕਿ ਇਹ ਇੱਕ ਅਪਰਾਧ ਹੈ। ਚਾਈਨਾ ਡੋਰ ਨੂੰ ਨਾ ਵੇਚੋ, ਜਿਸ ਕਰਕੇ ਜਿਹਦੀ ਕੋਈ ਹੱਤਿਆ ਨਾ ਹੋਏ। ਮੈਂ ਸਾਡੇ ਡੀਸੀ ਸਾਹਿਬ, ਆਈਪੀਐਸ, ਐਸਐਸਪੀ ਆਈਪੀਐਸ, ਉਹਨਾਂ ਨੇ ਇਸ ਵਾਰ ਬਹੁਤ ਹੀ ਕਾਨੂੰਨ ਸਖਤ ਬਣਾਏ ਨੇ। ਮੈਂ ਬਹੁਤ ਹੀ ਉਹਨਾਂ ਦਾ ਧੰਨਵਾਦ ਕਰਦਾ ਕਿ ਇਸ ਨੂੰ ਡੋਰ ਨੂੰ ਨਾ ਵੇਚਿਆ ਜਾਏ, ਜਿਸ ਨਾਲ ਕਿਸੇ ਦਾ ਨੁਕਸਾਨ ਨਾ ਹੋਏ। ਉਸ ਤੋਂ ਬਾਅਦ ਇੱਕ ਸੰਦੇਸ਼ ਹੋਰ ਹੈ ਕਿ ਇਸ 22 ਜਨਵਰੀ ਨੂੰ ਸਾਡੇ ਅਯੋਧਿਆ ਵਿੱਚ ਰਾਮ ਜਨਮ ਭੂਮੀ ਜਿਹੜਾ ਕਿ ਦਾ ਵਿਵਾਦ ਸੀਗਾ, ਉਹ ਸੁਲਝ ਗਿਆ ਦਾ ਕਾਫੀ ਦੇਰ ਤੋਂ, ਬਹੁਤ ਹੀ ਭਵਯ ਮੰਦਿਰ ਬਣ ਰਿਹਾ ਹੈ। ਮੈਂ ਧਾਰੀਵਾਲ ਨਿਵਾਸੀਆਂ ਅੱਗੇ ਬੇਨਤੀ ਕਰਦਾ ਹਾਂ ਕਿ ਅਸੀਂ ਇੱਕ ਬਹੁਤ ਹੀ ਵੱਡਾ ਪ੍ਰੋਗਰਾਮ ਨਵੇਂ ਬੱਸ ਸਟੈਂਡ ਤੇ ਮਨਾਉਣ ਜਾ ਰਹੇ ਹਾਂ, ਜਿਸ ਵਿੱਚ ਸਵੇਰੇ 7 ਵਜੇ ਤੋਂ ਲੈ ਕੇ ਰਾਤ 7 ਵਜੇ ਤੱਕ ਅਟੂਟ ਲੰਗਰ ਚੱਲੇਗਾ। ਸਵੇਰੇ ਹਵਨ ਯੱਗ ਹੋਏਗਾ। ਪ੍ਰਿੰਜਾ ਜੀ ਦੀ ਹਨੂਮਾਨ ਮੰਦਿਰ ਦੀ ਟੀਮ ਤੇ ਸਾਰੇ ਸ਼ਹਿਰ ਨਿਵਾਸੀ ਰਲ ਕੇ ਪ੍ਰਿੰਜਾ ਜੀ ਦੀ ਅਗਵਾਈ 'ਚ ਉੱਥੇ ਸੁੰਦਰਕਾਂਡ ਦਾ ਪਾਠ ਹੋਏਗਾ। ਬ੍ਰਹਮਪੁਰ ਤੋਂ ਮਹਾਰਾਜ ਸ਼੍ਰੀ ਰਾਮਦਾਸ ਜੀ, ਉਹ ਵੀ ਸਾਡੇ ਵਿੱਚ ਪਹੁੰਚਣਗੇ। ਇੱਕ ਕ੍ਰਿਸ਼ਨ ਤੇ ਰਾਮ ਜੀ ਦਾ ਭਜਨ ਮੰਡਲੀ ਸਾਡੇ ਭੋਏ ਤੋਂ, ਰਾਜਕੁਮਾਰ ਭੋਏ ਵਾਲੇ, ਉਹ ਵੀ ਉੱਥੇ ਪਹੁੰਚਣਗੇ। ਪੂਰਾ ਦਿਨ ਉੱਥੇ ਪ੍ਰੋਗਰਾਮ ਚੱਲੇਗਾ। ਪੂਰੇ ਧਾਰੀਵਾਲ ਨੂੰ ਲਾਈਟਾਂ ਨਾਲ ਸਜਾਇਆ ਜਾਏਗਾ। ਸਾਰੇ ਅੱਗੇ ਬੇਨਤੀ ਆ ਕਿ ਰਲ ਮਿਲ ਕੇ ਇਹ ਵੀ ਰਾਮਚੰਦਰ ਜੀ ਦਾ ਜਿਹੜਾ ਕਿ ਜੋ ਕਿ ਮੂਰਤ ਹੈ, ਉਹਨੂੰ ਮਨਾਇਆ ਜਾਏ। ਸਾਰੇ ਅੱਗੇ ਬੇਨਤੀ ਆ ਕਿ 22 ਜਨਵਰੀ ਨੂੰ ਰਾਤ ਆਪਣੇ ਘਰਾਂ ਦੇ ਅੱਗੇ ਦੀਪਮਾਲਾ ਕਰਨ ਤੇ ਦੀਵਾਲੀ ਨੂੰ ਦੁਬਾਰਾ ਬਹੁਤ ਹੀ ਇਤਿਹਾਸਿਕ ਦੀਵਾਲੀ ਮਨਾਈ ਜਾਏ। ਜੈ ਸ਼੍ਰੀ ਰਾਮ ਜੀ।